ਇਹਦੀ ਮੰਮੀ ਨੂੰ ਫੋਨ ਲਾ, ਇਹਦੀ ਮੰਮੀ ਨੂੰ ਫੋਨ ਲਾ। ਇਹ ਹੱਥਾਂ ਚੱਲ ਚਲਾਉਂਦਾ ਈ। ਇਹਦੀ ਮੰਮੀ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ ਤੁਹਾਡੇ ਸਾਰੇ ਜਣਿਆਂ ਦਾ। ਇੱਧਰ ਪੀਜ਼ਾ ਆ ਗਿਆ, ਹਮਾਰਾ ਪੀਜ਼ਾ ਆ ਗਿਆ।
ਉਂਝ ਉਂਝ ਮਠਿਆਈਆਂ
ਓਵੇਂ ਮਠਿਆਈਆਂ ਘਰ ਦੀਆਂ ਤੇ ਪੀਜ਼ੇ ਬਾਹਰ ਦੇ।
ਅਕਲ ਤਾਂ ਜਮਾਂ ਹੀ ਨਹੀਂ ਹੈਗੀ, ਨੌਨਸੈਂਸ।
ਕੋਈ ਗੱਲ ਨਹੀਂ, ਫਿਰ ਅੱਜ ਮਨ ਸੀ ਵਿਚਾਰਿਆਂ ਦਾ।
ਕੋਈ ਗੱਲ ਨਹੀਂ, ਖਾ ਲਓ।
ਇਹ ਮੈਂ ਖਾਣਾ ਨਹੀਂ, ਤੂੰ ਲੈ ਆਂਦਾ ਸਾਹਮਣੇ ਖਾਣਾ ਪੈ ਜਾਣਾ।
ਹਾਂ, ਹੁਣ ਮੈਂ ਤੇਰੇ ਬਹੁਤ ਪਿਆਰ ਕਰਕੇ ਖਾਂਦੇ ਆਂ ਅਸੀਂ।
ਐਵੇਂ ਹੀ।
ਨਹੀਂ ਤੇ ਇੰਨੇ ਹੈਲਥ ਕੌਂਸ਼ੀਅਸ ਆ, ਅਸੀਂ ਨਹੀਂ ਬਾਹਰ ਦੀਆਂ ਚੀਜ਼ਾਂ ਖਾਂਦੇ।
ਪਰ ਉਹਨਾਂ ਦੇ ਇੱਕ ਇੱਕ ਪੀਸ ਆ ਜਿੰਨੇ ਬੰਦੇ ਆ।
ਤੇ ਤਾਂ ਹੀ ਤਾਂ ਉਸ ਹਿਸਾਬ ਨਾਲ ਮੰਗਾਇਆ, ਥੋੜਾ ਖਾਓਗੇ ਬਸ।
ਇਹ ਦੀਵਾਲੀ ਵੇਖੋ ਚੱਲ ਰਹੀ ਆ ਆਟੇ ਤੇ ਸੌਸ ਦੇ ਨਾਲ।
ਮੰਮੀ ਜੀ, ਉਹ ਰੈਪ।
ਫੜ, ਤੂੰ ਰੋਟੀ ਨਹੀਂ ਖਾਧੀ ਹੋਣੀ, ਲੈ ਫੜ ਪਨੀਰ ਰੋਲ ਕਰ।
ਓ ਵੇਖ ਆ ਮੁੰਡੇ ਆਟੇ।
ਖਾਲਾ ਖਾਲਾ, ਅੱਧਾ ਦੇ ਦੇ।
ਆ ਵੇ।
ਇਹ ਗੱਲ ਨਹੀਂ ਖਾਣਾ, ਮੈਂ ਬਾਹਰ ਛੱਡਿਆ, ਤੂੰ ਤੁੰਨੀ ਜਾਇਆ ਕਰ ਵਿੱਚ ਫੇਰ।
ਤੁੰਨ ਤੁੰਨ ਦੇ ਵਿੱਚ ਸਰੀਰ ਦੇ।
ਤੈਨੂੰ ਫੜਾਉਣ ਡਈ ਆ।
ਐ ਨਹੀਂ ਖਾਂਦਾ ਤੇ ਇਹਦੇ ਸਾਰੰਗ ਚ ਰੱਖ ਕੇ ਤੇ ਮਾਰ ਉੱਤੋਂ ਡੰਡਾ ਥੱਲੇ ਸਿੱਧਾ ਢਿੱਡ 'ਚ।
ਲੈ ਫੜ। ਖਾਣਾ ਤੇ ਇੱਧਰ।
ਬੈਕ ਟੂ ਬੇਸਿਕ। ਸਾਡਾ ਕੋਈ ਪਟਾਕੇ ਲਿਆਉਣ ਦਾ ਇਰਾਦਾ ਨਹੀਂ, ਕਿਉਂਕਿ ਜੂਬੀ ਖਾਲਾ ਖਾਲਾ ਚਲਾਕ ਨਾ ਬਣ, ਐਡੀ ਤੂੰ ਪਤਲੀ ਹੋਣ ਲੱਗੀ ਇਹਦੇ ਨਾਲ। ਹਾਂ।
ਉਹ ਜਵਾਕਾਂ ਦਾ ਮਨ ਸੀਗਾ ਅੱਜ।
ਅਸੀਂ ਜੂਬੀ ਫਿਰ ਜੂਬੀ ਦੇ ਤੇ ਇੱਕ ਮੋਹਣ ਵਾਲੇ ਪਟਾਕੇ ਲੈ ਕੇ ਆਉਣੇ ਆ, ਨੇੜੇ ਸਾਡੇ ਫੈਕਟਰੀ ਆ, ਨਾਲੇ ਫੈਕਟਰੀ ਵਿੱਚ ਕਰ ਲਾਉਣਾ ਆਪਾਂ ਤੇ ਨਾਲੇ ਪਟਾਕੇ ਲਿਆਉਣੇ।
ਖਾਣਾ ਤੇ ਖਾ ਲਾ।
ਐਵੇਂ ਸਿਰ ਜਾਣਾ ਮਾਰੀ ਆ, ਖਾਲਾ ਕਰ ਗਿਆ, ਧੱਕੇ ਨਾਲ ਖਵਾਉਣ ਲੱਗੀ ਮੈਨੂੰ ਆ।
ਨਹੀਂ ਖਾਣਾ ਤਾਂ ਨਾ ਖਾ।
ਅਸਲ ਜਿਹਦੀ ਰੋਟੀ ਖਾਧੀ ਆ।
ਮੈਨੂੰ
ਇਹਨੂੰ ਹੁਣ ਭੁੱਖ ਨਹੀਂ ਬੀਬੀ ਨੂੰ, ਇਹ ਓਵਰ ਆ ਗਿਆ ਕੰਮ ਹੁਣ। ਭੁੱਖ ਨਹੀਂ ਹੈਗੀ।
ਨਹੀਂ ਨਹੀਂ।
ਆਲੂ, ਆਲੂ, ਆਲੂ ਕਿੱਥੇ ਆ?
ਆਲੂ।
ਜਿਹੜਾ ਸਾਡਾ
ਗੰਡੇ ਵੀ ਲੈ ਲਿਓ।
ਜੁਬੀ ਇੱਥੇ ਖੁੱਲੇ ਪੈਕਟ ਵੇਖ, ਜਿਹੜੇ ਖੁੱਲੇ ਉਹਦੇ ਅੱਗੇ ਉਹ ਵੇਖ ਲਓ।
ਮੋਟੇ ਪਟਾਕੇ ਲੈ ਯਾਰ ਜੂਬੀ। ਹਾਂ, ਆ ਕਿੰਨੀਆਂ ਡੱਬੀਆਂ ਚੱਕਦੀਆਂ ਆ ਹੀ ਲੈ ਪੂਰੀਆਂ।
ਆ ਵੇ ਓਏ।
ਗੱਗੂ। ਹਾਂਜੀ। ਉਹ ਗਿਫਟ ਕਰਾਂ ਯਾਰ ਤੈਨੂੰ, ਆ ਜਾ।
ਲਓ, ਸਪਾਂਸਰ ਹੋਣ ਡਿਆ ਮੈਨੂੰ।
ਜਲਦੀ ਆ ਜਾ।
ਆ ਸਹੀ ਆ।
ਡਿੱਗ ਪੈਣਾ ਉਦੋਂ ਨੂੰ।
ਬੈਟਰ ਸਕਿੱਲ ਦਾ ਸਪਾਂਸਰਸ਼ਿਪ ਸਾਨੂੰ ਵੱਡਾ ਪਟਾਕਾ।
ਬੈਟਰ ਸਕਿੱਲ।
ਇਹ ਬਾਈ ਸਾਰੀ ਰਾਤ ਤੂੰ ਚਲਾਈ ਜਾਣਾ।
ਆਹੋ, ਠੀਕ ਆ ਵੀ। ਦੇ ਤਾ ਬਸ।
ਏਡਾ ਤਗੜਾ ਕੰਮ ਯਾਰ।
ਇਹ ਦੂਆ ਕਿੰਨੇ ਦਾ ਨਾ?
ਇਹ ਆਪਾਂ ਕਰਤਾ ਕਿ
5-6 ਹਜ਼ਾਰ ਦਾ ਹੋਣਾ ਯਾਰ, ਵਿਅਰਥ ਆ ਪੈਸੇ ਮੈਨੂੰ ਲੱਗਦਾ।
ਗਿਫਟ ਹੋ ਗਿਆ ਉਹਦਾ ਆਪਾਂ ਨੂੰ। ਹਾਂਜੀ, ਹਾਂਜੀ, thank you.
ਇਹ ਕਿਹੜੇ ਪਟਾਕੇ ਆ?
Thank you, thank you.
ਓਏ, ਉਹ ਕਿਹੜੇ ਚੱਕੇ ਤੂੰ?
ਓਏ, ਪਹਿਲਾਂ ਇਹਨਾਂ ਦੀ ਇੱਕ ਡੱਬੀ ਖੋਲ ਕੇ ਵੇਖੋ ਯਾਰ ਕਿਵੇਂ ਦੇ ਆ।
ਓਏ ਆ ਵੇ ਮਾਮਾ।
ਪਹਿਲਾਂ ਇਹਨਾਂ ਦੀ ਇੱਕ ਡੱਬੀ ਖੋਲ ਕੇ ਵੇਖ ਕਿਵੇਂ ਦੀ ਆ।
ਆ ਗੋਲ ਮਟੋਲ ਵੱਡੇ ਵਾਲੇ ਚੱਕ ਓਏ।
ਆ ਵੇਖ ਇੱਧਰ। ਆ ਵੇਖ, ਆ ਡੱਬੀ ਦਾ।
ਆ ਲੈ। ਬਾ ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ? ਹੋਰ ਆ ਬਾ ਲੈਣਗੇ ਪਟਾਕੇ ਜਵਾਕਾਂ।
ਹੋਰ ਸੇਵਾ ਕੋਈ?
ਨਾ ਨਾ, ਬਸ ਬਈ ਬਸ, ਮਿਹਰਬਾਨੀ। ਆ ਕੀ ਆਈਟਮ ਆ?
ਓਏ ਆ ਵੀ ਚੰਗਾ ਹੀ ਆ ਯਾਰ।
ਓਏ ਲੰਮੇ ਆ ਇਹ ਤਾਂ। ਓਏ ਇੱਕ ਹੀ ਚੱਲਦਾ ਹੁੰਦਾ ਏ ਇਹ, ਵਨ ਸਿੰਗਲ ਸ਼ਾਟ ਹੁੰਦੇ ਆ ਇਹ।
ਹਾਂ, ਇੱਕ ਹੀ ਚੱਲਣਾ। ਇਹ ਸਿੰਗਲ ਸ਼ਾਟ ਲੈ ਲਾ, ਦੋ ਦੋ ਕੁ ਲੈ ਲਾ। ਇਹ ਛੋਟੇ ਆ, ਵੱਡੇ ਲਏ ਆ ਪਹਿਲਾਂ, ਵੱਡੇ ਵਾਲੇ ਆ।
ਓਏ ਆਹ ਕਿਹੜੇ ਆ?
ਸਮਾਨ ਰੱਖਣ ਦਾ ਕੱਢ ਕੇ
ਲਿਆ ਲਿਓ ਹੋਰ ਵਾਵਾ ਸਾਰੇ। ਕਾਕੇ ਚੱਕੀ ਲਿਆ ਹੁਣ ਤੂੰ।
ਹੈਂ?
ਪੂਰੀਆਂ ਕਰੋ। ਇਹਦੇ ਨਾਲ ਦਾ ਡੱਬਾ ਲੱਭ ਖਾਂ। ਇਹ ਡੱਬੇ ਦੀ ਫੋਟੋ ਵੇਖ ਕਿਹੜੀ ਆ।
ਡੱਬੇ ਦੀ ਫੋਟੋ ਵੇਖ ਓਏ।
ਆ ਬੀਬੀ ਲੱਭ।
ਬੀਬੀ ਲੱਭ।
ਬਾਬੀ ਇਹ ਸਾੜੀ ਵਾਲੀ ਆ।
ਓਏ ਆ ਚੱਕਰੀਆਂ ਰੱਖੀਆਂ ਵਾਲੀ ਡੱਬਾ ਇੱਕ।
ਆ ਫੜ ਕੈਚ।
ਆ ਇੱਕ ਡੱਬਾ ਇੱਕ ਬਾਈ ਸਿਮਰ ਦਾ ਦੇ ਆਪਣੇ ਦਾ ਰੱਖ।
ਆ ਇੱਕ ਮੇਰਾ।
ਆ ਵੀ ਲੈ ਚਲੀ ਇੱਕ ਚੱਕਰੀ, ਆ ਵੀ ਠੀਕ ਆ ਯਾਰ।
ਵੀਰੇ ਆ ਨਹੀਂ ਲਏ ਆਪਾਂ। ਆ ਜਿਹੜੇ।
ਆ ਦੇ ਦੋ ਵਾਰ ਚੱਕਰੀਆਂ ਦੇ ਪੈਕਟ ਦੋ ਜਾਂ ਤਿੰਨ ਹੀ ਰੱਖਦੇ ਹੋਏ ਸੱਚ ਕੁੜੀਆਂ ਆਪਣੀਆਂ, ਤਿੰਨਾਂ ਦੇ ਤਿੰਨਾਂ ਦੇ ਤਿੰਨ ਹੀ ਦੇ।
ਠੀਕ ਹੈ ਜੀ। ਆ ਲੈ ਕਾਕਿਆ ਫੜੀ। ਲਿਆਓ ਜੀ। ਆ ਲੈ ਯੂ ਵੀ ਰੱਖੇ।
ਓਏ ਆ ਖੋਲੀ ਕੀ ਹੈ?
ਓਏ ਨਾ ਉਹ ਆ ਦੂਜੇ ਆ।
ਦੇਖ ਭਾਈ।
ਉਹ ਦੂਜੇ ਆ ਕੁੱਕੜ ਵਾਲੇ ਜਿਹੜੇ ਗੋਲ ਜਿਹਾ ਬਣਾ।
ਆ ਸਾਰੇ ਵੇਖ ਕੇ ਸਿੰਗਲ ਸ਼ਾਟ ਜੀ।
13 50 ਕਰਨੇ। ਉਹ ਵੇ ਪਿਆ ਮੰਜਾ।
ਚਲੋ ਜੀ।
ਲਓ ਆ ਜਾਓ ਆ ਜਾਓ, ਭੱਜ ਕੇ ਪਟਾਕੇ ਆ ਗਏ।
ਪੇਟੀ ਮੁੱਦੀ ਵੱਜੀ ਪਈ ਆਪਣੀ।
ਹਜੇ ਤਾਂ ਲਿਆਉਣੇ ਆ ਹੋਰ।
ਹਾਂ, ਇਹਦਾ ਉਥੋਂ ਮੁੱਕ ਗਏ ਸੀਗੇ, ਮਿਲੇ ਨਹੀਂ ਉਹ।
ਉਥੇ ਪੂਰੇ ਨਹੀਂ ਮਿਲੇ ਤੇ ਮਤਲਬ ਬਹੁਤ ਜ਼ਿਆਦੇ ਫਿਰ ਵੀ ਲਿਆਂਦੇ ਹਜੇ। ਭੱਜ ਕੇ ਆ ਜਾਓ, ਆਵੇ ਕਿੱਡੀਆਂ ਕਿੱਡੀਆਂ ਛੁਰਲੀਆਂ ਹਰਲੀਨ ਜਿੱਡੀਆਂ। ਚੱਕ ਲੋ ਰਿਵਾਲਵਰ ਰੱਬ ਲਾ ਕੇ ਕਬਜ਼ਾ ਲੈਣਾ ਓਏ। ਚੱਲ ਵੀ ਮਿੱਤਰਾ, ਮੰਜੇ ਤੇ ਖਿਲਾਰ ਕੇ ਵੇਹਨੇ ਆ।
ਓਏ, ਮਸਾਂ ਹੀ ਚੱਕਿਆ ਜਾਂਦਾ।
ਬੈੱਡ ਤੇ ਖਿਲਾਰ। ਉਹ ਤੇ ਲੜੀਆਂ ਲਾਈ ਜਾਂਦੀ ਗੁਰਦੀਪ ਤਾਂ। ਜਗਮਗ ਜਗਮਗ ਕਰਾਈ ਜਾਂਦੇ ਆ। ਹੋਰ ਲੜੀਆਂ ਬੜੀ ਚਾਹੀਦੀਆਂ, ਨਵਾਂ ਘਰ ਆ। ਅਗਲੀ ਵਾਰੀ ਤਾਂ ਪੂਰੀਆਂ ਸ਼ਿੰਗਾਰ ਕੇ ਐ ਲਾ ਦਿਆਂਗੇ ਸਿਰਾ।
ਚੱਲ ਕਾਕੇ, ਤੁਰਿਆ ਚੱਲ।
ਬੱਬੇ ਆਇਆ, ਪਟਾਕੇ ਆ ਗਏ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਆਇਆ ਆਂਦਾ, ਤੇਰੇ ਲਈ ਸਪੈਸ਼ਲ ਲਿਆਂਦੇ ਆ।
ਆ ਛੁੱਟਲੀ ਏਡੀ ਵੱਡੀ ਬਹੁਤ ਆ। ਆ ਜਾ।
ਰਾਤੀ ਆਪਾਂ ਨਿੱਕੀਆਂ ਚਲਾਉਂਦੇ ਨਾ, ਪਰ ਆਪ ਤੋਂ ਅੱਗ ਹੀ ਨਾ ਲੱਗਿਆ ਕਰੇ, ਫੇਰ ਮੈਂ ਚਲਾ ਕੇ ਦਿੱਤੀਆਂ।
ਬੱਬਾ ਹੁਣ ਬੱਬੇ ਨੇ ਪਾਕੇ ਲੈਣੇ ਪਾਕੇ। ਬੱਬਾ ਦੋ ਵਾਰੀ ਲੈਣ ਆਏ, ਪਟਾਕੇ ਲਾ ਲਓ ਮੈਨੂੰ। ਆ ਵੇ ਬੱਬੇ।
ਚੱਕ।
ਕਾਕੇ ਲਾ ਟਕਾ ਕੇ ਜੀ। ਆ ਵਧੀਆ ਹੁਣ ਸੋਹਣੇ ਆ। ਰਾਤ ਵਾਲੇ ਰਾਤ ਵਾਲੇ ਤਾਂ ਐਵੇਂ ਹੀ ਸੀਗੇ।
ਲਾ ਕੇ ਵੇਖ ਲਈਏ।
ਉਹ ਤਾਂ ਚੱਲਦੇ ਵੀ ਨਹੀਂ ਪਏ ਸੀਗੇ।
ਆ ਵੀ ਇੱਕ ਇੱਕ ਚਲਾ ਕੇ ਵੇਖ ਲਈਏ।
ਆ ਵੀ ਇੱਕ ਇੱਕ ਚਲਾ ਕੇ।
ਥੱਲੋਂ ਇੱਥੋਂ ਥੋੜਾ ਫੜੀ ਦਿੰਦੀ ਆ। ਫੜਿਆ ਮੂੰਹ ਤੇਰਾ।
ਚੱਲੀ।
ਤੁਹਾਡੀ ਨੂੰ ਕਿੱਧਰ ਚੱਲ ਗਈ?
ਓ ਭਰਾਵਾ, ਫੜਿਆ ਮੂੰਹ ਤੇਰਾ, ਗਲਤ ਚਲਾ।
ਚਲਾਉਣੀ ਮੈਂ ਹੱਥ 'ਚ ਹੀ ਚਲਾ ਲੈਣਾ।
ਤੇ ਚਲਾਈਦਾ।
ਬੋਤਲ ਚ ਰੱਖ ਕੇ ਚਲਾਈ ਦੀ ਆ।
ਬੋਤਲ 'ਚ ਨਹੀਂ ਕੋਈ ਚੱਕਰ।
ਬੋਲਾ ਲੈ ਲੈ ਹੁਣ। ਹਿਸਾਬ ਆ ਗਿਆ।
ਕੋਈ ਸਾਹਿਬ ਆਪ ਹੋਏ।
ਕੋਈ ਸਾਹਿਬ ਆ ਮੂਰੇ। ਚਲੋ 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 ਚਲੋ। ਆਦੀ ਛੁਰਲੀਆਂ ਵੇਲੋ ਕਿੱਡੀਆਂ ਕਿੱਡੀਆਂ ਲਿਆ ਦਿੱਤੀਆਂ।
ਇਹ ਕਾ ਚਲਾ ਦੋ।
ਹਾਂ ਪ੍ਰਭ ਕਿੱਡੀ ਵੱਡੀ ਲਿਆਤੀ ਹੈ ਨਾ। ਪ੍ਰਭ ਕਿੱਧਰ ਜਾਨੀ ਹੈ?
ਇਹ ਟਾਈਮ ਲੱਗ ਗਿਆ। ਉਹ ਚੱਕ ਕੂਸਾ ਵੈਣ ਨੂੰ ਨਾ ਕਰ ਦਿਓ ਟੇਢੀ। ਉਹ ਚੱਕ ਚੱਲਦੀਆਂ ਸਹੀ ਚੱਲ।
ਕੱਲੀ ਸੀੜੀ ਮਾਰਦੀ ਆ ਨਾ।
ਉਹ ਤਰੇਕ ਲਿਆ ਵੱਜੀ। ਹਾਂ, ਸੀਟੀ ਵਾਲੀ ਲੈ ਆਂਦੀ, ਜਿਆਦੀ ਲੈਂਦੀ ਸੀਟੀ।
ਦੂਜੀ ਵੀ ਹੈਗੀ ਆ।
ਆ ਬਾਅਦ ਚ ਲਾ ਕੇ ਵੇਖ ਆ।
ਲਿਆ ਜੂ ਵੀ ਨੂੰ ਅੱਗ ਲਾ।
ਨਹੀਂ ਬਸ ਇਹਨੂੰ।
ਨਹੀਂ ਨਹੀਂ ਵੇ, ਨਹੀਂ ਨਹੀਂ, ਆ ਪ੍ਰਭਾ ਵੇ।
ਹਲਕ ਚਲਾਇਆ ਵਾ।
ਇਹਦੇ ਚੋਂ ਮੈਨੂੰ ਲੱਗਦਾ ਤੂੰ ਚਲਾ ਗਈ ਆ। ਨਹੀਂ, ਇਹ ਨਹੀਂ, ਇਹ ਤਾਂ ਲੜੀ ਆ।
ਆ ਚੱਲਾ।
ਉਹ ਮੱਝਾਂ ਡਰੀ ਜਾਂਦੀਆਂ ਉਧਰ।
ਚਲੋ ਚਲੋ, ਰੁਕੋ ਫਿਰ, ਆਪਾਂ ਬਾਹਰ ਜਾ ਕੇ ਚਲਾਉਣੇ ਪੈਣੇ ਆ।
ਉਹ ਚਲਾਉਂਦੀਆਂ ਨਹੀਂ ਪਈਆਂ ਮੱਝਾਂ ਦੁੱਧ, ਮੱਝਾਂ ਡਰੀ ਜਾਂਦੀਆਂ ਵਾ।
ਕਰਤੇ ਕਰਦੇ ਬੰਦ ਪੁੱਤ, ਜੇ ਟੈਸਟ ਹੀ ਕਰਦੇ ਆ, ਪੈਸਾ ਲੱਗਾ ਖਰਾਬ ਨਾ ਹੋ ਜਾਏ। ਪ੍ਰਭੇ ਨੂੰ ਫੜਾ ਦੇ ਲੈ। ਪੱਪਾ ਭੱਜਿਆ ਜਾਂਦਾ। ਪੱਪੇ ਨੂੰ ਫੜ ਲੈ ਉਹਨੂੰ, ਫੜ ਉਹਨੂੰ, ਫੜ ਉਹਨੂੰ, ਫੜ ਉਹਨੂੰ, ਥੱਲੋਂ ਫੜ, ਫੜ ਇਹਨੂੰ। ਲੈ ਹੁਣ।
ਘੁਮਾ ਦੇ, ਘੁਮਾ ਦੇ ਹੁਣ।
ਹੁਣ ਘੁਮਾ ਇਹਨੂੰ। ਠੀਕ ਆ, ਭੱਜੀ ਵੇਖ ਕਿਵੇਂ ਜਾਂਦੀ ਸੀ ਉਹਦੇ ਅੱਗੇ ਅੱਗੇ।
ਮੈਂ ਲੱਗਾ ਮੇਰੇ ਕੱਪੜਿਆਂ ਨੂੰ ਲਾ ਦੇਣੀ।
ਨਹੀਂ, ਕੱਪੜਿਆਂ ਨੂੰ ਨਹੀਂ ਲੱਗਦੀ ਮੋਟੂ। Safety first.
ਆਪਾਂ ਦਾ ਕਾਕੇ ਤਾਂ ਬੋਲ।
ਅਸੀਂ ਕੰਪਲੀਮੈਂਟਰੀ ਲੈ ਲਿਆ ਤੇ ਆ।
ਕੀ ਕੰਪਲੀਮੈਂਟਰੀ ਲਿਆ?
ਆ ਕੰਪਲੀਮੈਂਟਰੀ ਇੰਨੇ ਕੀ ਦਿੱਤੇ ਆ।
ਵਧੀਆ ਤੇ।
ਆ ਗੱਡੀ ਭਰ ਗਈ ਤੇ ਉਧਰ ਫੇਰ।
ਇੱਧਰ ਵੇਖੀ, ਗੱਡੀ ਭਰੀ ਫਿਰਦੇ ਆ ਵੀ। ਵੀਰ ਜੀ, ਤੁਸੀਂ ਜਵਾਕ ਆ।
ਨਹੀਂ, ਵੇਖੋ, ਪਤਾ ਗੱਲ ਕੀ ਆ, ਵਿੱਚ ਤੁਹਾਡੇ ਨਾਲ ਤੁਹਾਡੇ ਵੀ ਆ ਵਿੱਚ ਬਈ, ਇਕੱਠੇ ਨਾਲ ਚਲਾਉਣੇ ਨਹੀਂ।
ਮੈਂ ਇਕੱਠੇ ਕੁੱਟਿਆਂ ਨੇ ਕੋਈ ਕੰਮ ਨਹੀਂ, ਕੱਲੇ ਨਹੀਂ ਆ ਇਹਦੇ। ਐਵੇਂ ਮਾਰੀ ਜਾਂਦਾ, ਕੱਲੇ ਦੇ ਹੀ ਆ ਇਹਦੇ। ਆਹੋ, ਨਹੀਂ ਸਹੀ ਗੱਲ ਆ।
GST ਕੱਟ ਕੇ ਪੈਸੇ ਦਿੱਤੇ ਨੇ।
ਹਾਲੇ ਠੀਕ ਆ ਤੇ।
ਹੈ ਕੀ ਚੀਜ਼ ਆ ਇਹ?
ਇਹ ਵੇਖੋ।
ਕੀ ਸ਼ੈ ਈ?
ਇਹ ਚੱਲੂਗੀ ਤਾਂ
ਪੀਕੋਕ ਕਿਆ ਇਹ?
ਪਟਾਕਾ ਪਟੂਕਾ ਨਹੀਂ ਮਾਰਦੀ।
ਬਾਬਾ ਇੱਕ ਮਿੰਟ ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਓਏ,
ਇੱਕ ਮਿੰਟ ਖੜ ਜਾ।
ਉਹਨੂੰ ਨਾ ਮਾਰ।
ਓਏ ਓਏ, ਚਲਾ ਕੇ ਵੇਖ ਲੈਂਦੇ ਪਹਿਲਾਂ।
ਨਵੀਂ ਚੀਜ਼, ਨਵੀਂ ਚੀਜ਼।
ਆ ਨਵੀਂ ਚੀਜ਼, ਨਵੀਂ ਚੀਜ਼। ਚਲੋ ਭੱਜੋ, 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 ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਵੀਡੀਓ।
ਆਵੇ ਸਾਰਿਆਂ ਨੂੰ ਪਿੱਛੇ। ਆਵੇ ਸਹੀ ਹੈ, ਸਹੀ ਹੈ, ਸਹੀ ਹੈ, ਬਲ ਗਿਆ, ਬਲ ਗਿਆ।
ਓਏ ਆਇਓ ਆਇਓ।
ਚੱਲੇ ਨਹੀਂ ਪੂਰੇ, ਪਰ ਠੀਕ ਆ, ਵਧੀਆ ਚੀਜ਼ ਆ।
ਵਧੀਆ ਮਾਹੌਲ ਪੂਰਾ ਬਣਿਆ।
ਛੋਟੀ ਹਾਈਟ ਵਾਲੇ ਨਾਲ। ਇਹਦੇ ਵਰਗਾ ਇੱਕ ਵੱਡਾ ਵੀ ਹੈਗਾ ਆਪਣੇ ਕੋਲ, ਬਹੁਤ ਵੱਡਾ ਵੀ ਹੈਗਾ ਵਾ।
ਆ ਠੀਕ ਹੈ ਜੀ।
ਫੁੱਲ ਸਾਈਜ਼ ਵੀ। 250 ਵਾਲਾ ਚੈੱਕ ਕਰਦੇ ਹੁਣ ਆਪਾਂ। ਇੱਕ ਇੱਕ ਹੁਣ ਖੜ ਜਾ, ਪਹਿਲਾਂ 250 ਵਾਲਾ ਚੈੱਕ ਕਰ ਲੈਂਦੇ ਕਿਵੇਂ ਚੱਲਦਾ।
ਉਹ ਤਖਤੀ ਹਿਲਾਉਂਦਾ ਚੋਪਰ ਕਹਿੰਦੇ। ਓ ਜਾਂਦਾ ਹੀ ਓ। ਇਹ ਬੂਮ ਬੂਮ ਹੋਣੀ ਆ।
ਇਹ 250 ਵਾਲੀ ਆਈਟਮ ਆ,
ਚੱਲੀ ਨਹੀਂ ਤਾਂ
ਇਹ ਬੂਮ ਬੂਮ ਹੋਣੀ, ਬੂਮ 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 ਬੂਮ।
ਚੱਲੀ ਨਹੀਂ ਮੈਨੂੰ ਲੱਗਦਾ, ਮੈਨੂੰ ਨਹੀਂ ਲੱਗਦਾ ਚੱਲੂਗੀ।
2.5 ਮਿੰਟ ਚੱਲਦੇ ਬੜਾ।
ਉਹ ਕਰ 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 ਕਰ, ਆਹਾ ਵਧੀਆ।
ਆ ਕੀ ਓਏ, ਆ ਕੀ ਓਏ?
ਓ ਓ ਵਾਹ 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 ਵਾਹ, ਵੇਖ ਆ ਕੀ ਚੀਜ਼ ਆ।
ਆ ਕੀ ਖੇਡਾਂ ਆਈਆਂ ਮੋਟੇ।
ਓ ਵਾਹ, ਚਿਰ ਫੇਰ। ਪਰ ਨਹੀਂ ਕਾਕੋ, ਠੀਕ ਆ 250 ਜੇ ਬਾਈ, ਨਹੀਂ ਠੀਕ ਆ 250 ਹੀ, ਵਾਹ 250 ਆ ਸਹੀ ਆ।
ਆਏ ਬਹੁਤ ਟਾਈਮ ਚੱਲ ਜਾਣਾ, ਬਹੁਤ ਟਾਈਮ ਚੱਲ ਜਾਣਾ।
ਨਹੀਂ ਠੀਕ ਆ ਕਾਕੂ। ਹੈ ਉੱਤੇ ਤਾਂ ਵੀ ਵਿਖਾ, ਤਾਂ ਵਿਖਾ ਮਾੜੀ ਸਿਰੇ ਤੇ, ਆਹ ਸਿਰ ਦੇ ਉੱਤੇ ਵਿਖਾ। ਆਓ ਏ, ਕਿਉਂ ਵੇਖ, ਆਓ ਏ, ਆਓ ਏ, ਕਿਉਂ ਕਿਉਂ ਮੋੜਦਾ 250 ਮੁੱਲ ਲੱਗਾ ਤੂੰ। ਬੇ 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 ਭੈਣ ਦੇ ਮੈਨੂੰ ਆ 250 ਪੱਲੇ ਵੀ ਪੈਣ ਲੱਗਾ ਹੀ ਹੁਣੇ।
ਇਹਨੇ ਸਿੱਧੀ ਚਲਾਉਣੀ ਆ ਛੁਰਲੀ ਛੁਰਲੀ, ਤੈਨੂੰ ਦੱਸਤਾ।
250। ਇਹਦੀ ਮੰਮੀ ਨੂੰ ਫੋਨ ਲਾ, ਇਹਦੀ ਮੰਮੀ ਨੂੰ ਫੋਨ ਲਾ। ਇਹ ਹੱਥਾਂ 'ਚ ਛੁਰਲੀਆਂ ਚਲਾਉਂਦਾ ਈ।
ਚੱਲ
ਇਹਦੀ ਮੰਮੀ ਕਾਕੇ ਜੇ ਕਿਤੇ ਘਰੇ ਚਲ ਗਈ ਨਾ ਤੇਰੀ, ਕਿਸੇ ਦੇ ਘਰੇ ਚਲ ਗਈ ਨਾ ਤੇ ਤੈਨੂੰ ਮੈਂ ਦੱਸਤਾ ਹੀ।
ਮਾਰ ਜੇ ਮੈਂ ਪਟਾਕਾ ਹੀ ਨਾ ਮਾਰ।
ਆਪਾਂ ਨੀ ਬਚਾਉਣਾ ਇਹ ਕੋਈ ਲਿਆ ਨਹੀਂ, ਅਸੀਂ ਨੀ ਕਿਸੇ ਦੇ ਘਰੇ ਜਾ ਕੇ ਅਸੀਂ ਬਚਾਉਣ ਲੱਗੇ ਆ। ਆਹੋ, ਅਗਲਿਆਂ ਨੇ ਹੱਥੇ ਮਾਰ ਮਾਰ ਬੂਟੇ ਮਾਰ ਦੇਣੇ ਤੁਹਾਨੂੰ।
ਹੈਪੀ ਦੀ ਵਾਰੀ, ਹੈਪੀ ਦੀ ਵਾਰੀ ਆ ਗਈ, ਹੈਪੀ ਦੀ ਵਾਰੀ ਆ ਗਈ।
ਘਰੇ ਨਾ ਭੇਜ ਦਿਓ ਕਿਸੇ ਦੇ ਘਰ, ਗੱਲ ਸਹੀ ਐ, ਮਕਾਨ ਬਣਾ ਲਿਓ ਦੀਵਾਲੀ ਵਾਲੇ ਦਿਨ।
ਆਜੋ। ਹੈਪੀ ਦੀ ਨਹੀਂ, ਸ਼ੁਭਮ ਦੀ।
ਸ਼ੁਭਮ ਸਾਹਿਬ ਦੀ ਚਲਾਓ, ਸ਼ੁਭਮ ਸ਼ੁਭਮ ਦੀ, ਸ਼ੁਭਮ ਦੀ।
ਇਹਨੇ ਪਹਿਲਾਂ ਹੀ ਯਾਦ ਜਾਣਾ।
ਇਹਨੇ ਪਹਿਲਾਂ ਹੀ ਛੱਡ ਕੇ ਭੱਜ ਜਾਣੀ, ਵੇਖ ਲਈ।
ਉਹ ਬਹੁਤ ਨਾ ਫੜੀ ਰੱਖੀ,
ਫੜੀ ਰੱਖੀ, ਫੜੀ ਰੱਖੀ।
ਰੁਕ ਜਾ ਹੁਣ ਚਲਾ ਕੇ ਹਟੀ।
ਹੁਣ ਚੱਲੂਗੀ ਆ ਜਾਣੀ।
ਰੁਕ ਜਾ।
ਚੱਲ
ਸ਼ੁਕਰ ਮੈਂ ਆਪ ਖਾਲੀ ਮੈਦਾਨ ਆਪਣੇ ਕੋਲ ਹੈਗਾ ਇੱਧਰਲੇ ਬੰਨੇ ਵਾਧੂ ਲੰਮਾ। ਉਹ ਤੂੰ ਕਹ ਮੈਨੂੰ ਟਾਇਰ, ਇਹ ਨਹੀਂ ਡਰਦਾ।
ਕਾਕੇ ਮਗਰ ਵੀ ਲਈ ਫਿਰਦਾ ਤੇਰੇ।
ਆ ਗਈ ਓਏ, ਆ ਗਈ ਸਹੀ ਓਏ।
ਆ ਸਰਾਈ, ਆ ਸਰਾਈ, ਆ ਸਰਾਈ।
ਆਹ ਦਾ ਯਾਰ ਧੱਕਾ ਆ ਗਲਤ ਆ।
ਉਹ ਚੱਕ, ਚਲਾ ਦੇ, ਚਲਾ ਦੇ, ਚੱਲ।
ਓਏ ਮੈਂ ਤੁਹਾਨੂੰ ਕਹਿਣ ਡਿਆ ਇੱਧਰ ਨੂੰ ਚਲਾਓ ਯਾਰ।
ਉਹ ਨਵੀਂ ਜੋੜੀ।
ਜੋੜੀ ਜੋੜੀ ਨਵੀਂ ਇੱਧਰ ਚੈੱਕ ਕਰ।
ਇਧਰ ਬਾਰੇ ਚੜਦੀ।
ਓ ਵਾਓ, ਘੁੰਮ ਜਾ, ਘੁੰਮ ਜਾ।
ਵਾਹ ਹੁਣੀ। ਚੱਲ ਚੱਕ ਦੇ ਸਿਰ ਤੇ, ਸਿਰ ਤੇ। ਏਹੇ ਏਹੇ ਏਹੇ। ਓ
ਕੀ ਹੋਇਆ?
ਹੁਣ ਕੀ ਹੋਇਆ? ਓਈ ਓਈ।
ਹੁਣ ਜਦੋਂ ਉੱਤੇ ਪਈ।
ਦੋ ਕੁੱਤੇ ਪਈਆਂ ਭੱਜ ਗਈ।
ਓ ਵਾਹ, ਓ ਵਾਹ, ਓਏ ਸਿਰਾ ਆ ਸਿਰਾਈ ਆ ਸਿਰਾਈ।
ਓਏ ਭੁੰਡੀ ਜੀ ਇਹ ਤਾਂ ਤੇਰੇ ਲਈ ਆ ਗਈ।
ਓਏ ਦਈ ਲਾਈਟਰ ਦੇ।
ਲਾਈਟਰ।
ਆ ਦੇ ਲਾ ਫੋਨ ਦੇ ਲਾ।
ਲਾ ਕੱਢ ਲਾ ਬੜਾ।
ਓਏ
ਆ ਚਲੋ।
ਚਾਚਾ ਵਾ।
ਭਾਬੀ ਜੀ ਵੇਟ ਕਰੋ। ਓਏ ਇਹਦਾ ਵਾਲੀ ਲੰਮੀ ਨਹੀਂ।
ਆਵੇ ਆਵੇ।
ਗਲਤ ਬੰਨੇ ਅੱਗ ਲਾਈ ਜਾਂਦੇ ਉਹਦਾ ਦੂਜੇ।
ਹਾਏ ਹਾਏ।
ਓਏ ਉਹਨੂੰ ਅੱਗ ਲਾ ਲੈਂਦੇ। ਨਹੀਂ ਨਹੀਂ, ਉਹਨੂੰ
ਜਿੱਧਰ ਮਰਜ਼ੀ ਲਾ ਲਓ, ਇਹ ਨਹੀਂ ਹੁੰਦਾ।
ਚਾਚਾ ਵਾ ਹੋਇਆ ਪਿਆ।
ਓਏ ਅੱਗ ਲਾਉਣ ਲੱਗੇ।
ਓਏ ਓਏ ਲਾ।
ਚਲਾਇਆ ਜ਼ਿਆਦਾ ਹੀ
ਕਰਨ ਲੱਗ ਗਏ ਹਨਾ।
ਹਾਏ ਰੱਬਾ, ਕੰਨਾਂ ਦੇ ਪਰਦੇ ਹੀ ਪਾੜ ਗਏ।
ਬੀਬੀਆਂ ਹੁਣ ਇੱਕ ਮਿੰਟ ਖੜ ਜਾਓ ਬੀਬੀਆਂ।
ਤਾਂ ਨੂੰ ਸਰ, ਤਾਂ ਨੂੰ। ਵੱਜ ਗਿਆ।
ਓਏ ਖੜ ਜਾਓ, ਆ ਹੁਣ ਆ ਚਲਾਉਣ ਲੱਗੇ ਮੋਰ ਵਾਲਾ।
ਆਇਓ ਓਏ, ਹੁਣ ਨਾ ਕਾਕਾ ਛੱਡੀ ਓਏ। ਓ ਜੇ ਜੇ ਕੌਲੀ ਜੇ।
ਓਏ ਉੱਪਰੋਂ ਆਈ ਓਏ।
ਨਹੀਂ, ਉਹ ਪਰੋਣੀ ਜੇਬ ਚੋਂ ਆਈ ਆ।
ਕਾਕਾ ਕੌਲੀਆਂ ਡੰਦਾ ਹੈਲੋ ਹੋ ਗਈ ਲੱਗੀ।
ਓ ਨੱਚ ਵੀਰਾ ਨੱਚ।
ਥੋੜਾ ਹੀ ਚੱਲਿਆ ਵੈਸੇ, ਠੀਕ ਆ।
ਪਟਾਕਾ ਨਾ ਮਾਰ ਜੇ, ਇੱਧਰ ਹੀ ਰਹੋ।
ਇਹ ਪਟਾਕਾ ਨਹੀਂ ਮਾਰਦਾ, ਪਟਾਕੇ ਵਾਲਾ ਨਹੀਂ, ਬਲਾਸਟ ਵਾਲਾ ਨਹੀਂ ਹੈਗਾ।
ਓਏ ਗੁੱਗੂ, ਕਲੈਰਿਟੀ ਪੂਰੀ ਹੋਣ ਡਈ ਆ।
ਆਉਣ ਲੱਗੀ ਆ। ਉਹ ਅੱਗ ਲੱਗ ਗਈ ਉਹ ਪਟਾਕਿਆਂ ਨੂੰ। ਉਹ ਪਟਾਕੇ, ਉਹ ਪਟਾਕੇ ਆ। ਉਹ ਪਟਾਸ ਵਾਲਾ ਮਸਾ।
ਵਾਲੇ ਨੂੰ ਅੱਗ ਲਾਈ ਜਾਏ ਵੀਰ ਜੀ।
ਓਏ ਲਾਤੀ।
ਵੀਰ ਜੀ ਨੇ ਅੱਗ ਲਾ ਦਿੱਤੀ ਏ।
ਲਾਤੀ ਲਾਤੀ।
ਵੇਖੋ 500 ਵਾਲਾ ਵੀ ਬਹੁਤ ਵਧੀਆ ਚੱਲਦਾ, ਕਹਿੰਦੇ ਇਹਦੀ ਹਾਈਟ ਥੋੜੀ ਜਿਹੀ ਵੱਧ ਹੁੰਦੀ ਉਹਦੇ ਨਾਲ।
ਵਾਲਾ 250 ਵਾਲੇ।
500। ਓ ਉਹ ਚੱਲ ਪਿਆ ਈ।
ਉਹ ਤੇਰੀ ਭਲੀ ਹੋਏ।
500 ਯੈਸ
ਆ ਸਰੇ ਹੀ ਕਰਾ ਦਾ ਇਹ।
ਉੱਚੇ ਵੇ ਕਿੰਨੇ ਜਾਂਦੇ ਵੇ।
500 ਦਾ ਮੁੱਲ ਮੁੜ ਗਿਆ ਬਈ।
ਮੁੜ ਗਿਆ ਨਾ?
ਹਾਂ, ਮੁੜ ਗਿਆ, ਮੁੜ ਗਿਆ।
ਇਹ ਲਾ
ਆਹ ਇੱਕ ਨੇੜੇ ਹੀ ਚੱਲ ਗਿਆ।
ਕਰਨੀ ਤੇ ਆਓ ਜਾਂਦੇ ਹੀ ਧਮਾਂ ਆਸਮਾਨ ਚ ਜਾਂਦੇ ਤਾਂ। ਸਿਰਾ ਕੰਮ ਆ। 500 ਬਾਈ ਮੁੱਲ ਮੁੜਦਾ 500 ਰੁਪਇਆ। ਅੱਗੇ 250 ਰੁਪਇਆ ਲਾਇਆ, 500। ਪ੍ਰੇਗਮ ਚ ਇਸ ਤਰ੍ਹਾਂ ਫੜ ਕੇ ਮੈਂ ਲੈ ਫੜਦਾ, ਮੈਂ ਫੜਦਾ। ਤੂੰ ਥੱਲੋਂ ਫੜ ਕੇ ਰੱਖ। ਹਾਂ, ਤੂੰ ਥੱਲੋਂ ਫੜ ਕੇ ਰੱਖ। ਕੋਈ ਨਹੀਂ, ਕੋਈ ਨਹੀਂ, ਫੜੀ ਰੱਖ, ਫੜੀ ਰੱਖ ਥੱਲੇ, ਫੜੀ ਰੱਖੋ, ਫੜੀ ਰੱਖੋ। ਇਹ ਆਪੇ ਉੱਡਣਗੀਆਂ, ਫੜੀ ਰੱਖੋ ਬਸ।
ਆਪੇ ਉੱਡਣਗੇ। ਮੈਂ ਲੱਗਦਾ ਹਰਲੀਨ ਵਾਲੇ।
ਫੜੀ ਰੱਖ, ਛੱਡੀ ਨਾ ਹਰਲੀਨ ਹਲੇ। ਫੜੀ ਰੱਖ, ਫੜੀ ਰੱਖ ਇਹਨੂੰ।
ਜਦੋਂ ਤਾਂ ਨੂੰ ਖਿੱਚ ਪਾਉਗੇ ਨਾ ਪੂਰੀ, ਉਦੋਂ ਛੱਡ ਦੀ।
ਫੁੱਲ ਖਿੱਚ ਪੈ ਲੈਂਦੇ, ਕੋਈ ਨਹੀਂ, ਕੋਈ ਨਹੀਂ।
ਹਰਲੀਨ ਛੱਡ ਕੇ ਬਣਾਇਆ।
ਨਹੀਂ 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 ਨਹੀਂ, ਹਰਲੀਨ ਛੱਡੀ ਨਾ, ਲੈਣਾ ਛੱਡੀ।
ਤਾਂ ਨੂੰ ਜਾਂਦੀ ਆ।
ਬਸ ਆਵੇ ਹੁਣ ਖੜ ਕੇ ਬਸ।
ਛੱਡ ਜਾਂਦੀ ਆ।
ਭਰਾ ਵਾਲੀ ਛੱਡੀ ਭਰਾ।
ਨਹੀਂ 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 ਨਹੀਂ, ਖੜ ਜਾ, ਖੜ ਜਾ, ਖੜ ਜਾ।
ਨਹੀਂ ਜਾਣਾ ਅਜੇ ਨਹੀਂ।
ਮੇਰੀ ਬਾਈ ਚ ਬਹੁਤ ਗੈਸ ਬਣੀ ਹੈ ਜੀ।
ਹਾਂ, ਤੇਰੇ ਵਾਲੀ ਤਾਂ ਫੁੱਲ ਭਰੂਗੀ ਹਲੇ। ਭਰਾ ਵਾਲੀ ਤਾਂ ਭਰ ਚੱਲੀ ਮੈਨੂੰ ਲੱਗਦਾ।
ਨਹੀਂ, ਹਰਲੀਨ ਭੱਜਦੀ ਹੈ। ਹਰਲੀਨ ਛੱਡ ਦੇ, ਛੱਡ ਦੇ ਪੁੱਤ, ਤਾਂ ਨੂੰ ਛੱਡ।
ਹਾਂ, ਉਹ ਗਈ ਭਰਾ ਤੋਂ, ਉਹ ਛੋਟੀ।
ਭਰਾ ਦੀ ਗਈ।
ਨਹੀਂ, ਛੱਡ ਦੇ।
ਨਹੀਂ ਜਾਂਦੀ।
ਗਈ ਤੇਰੇ ਵਾਲੀ।
ਨਹੀਂ, ਨਹੀਂ ਜਾਣਾ ਜੀ।
ਉਹ ਸਾਈਡ ਤੋਂ ਮੱਚ ਜਾਂਦਾ। ਉਹ ਗਈ ਭਰਾ ਵਾਲੀ, ਉਹ ਭਰਾ।
ਭਰਾ ਵਾਲੀ ਤਾਂ ਆ ਜਾਂਦੀ ਜੇ।
ਬਸ ਇੱਕ ਵਾਰੀ ਆ ਗਈ। ਹਰਲੀਨ, ਹਰਲੀਨ, ਹਰਲੀਨ।
ਨਹੀਂ, ਨਹੀਂ, ਨਹੀਂ।
ਨਹੀਂ ਗਈ ਅਜੇ, ਇਹ ਗੈਸ ਨਹੀਂ ਭਰੀ। ਉਹ ਸੜ ਗਈ ਆ ਭਰਾ ਏਕਮਲ ਦਾ।
ਆ ਨਹੀਂ, ਹਰਲੀਨ ਵਾਲੀ ਵੀ ਤਾਂ ਜਾਂਦੀ।
ਹਲੇ।
ਹਰਲੀਨ ਵਾਲੀ ਤਾਂ ਇੱਥੇ ਹੀ ਡਿੱਗ ਪੈਣੀ।
ਉਹ ਦਰਖਤ ਚੜ ਗਈ।
ਏ
ਫੂਕਾ ਮਾਰ ਕਾਕੇ, ਫੂਕ ਮਾਰ। ਕਾਕੇ, ਫੂਕ ਮਾਰ।
ਚੱਲ ਜਾ, ਭੱਜ ਜਾ। ਭੱਜ ਗਈ, ਆ ਜਾਂਦੀ ਆ ਗਈ ਏ, ਆ ਵੇ।
ਆ ਜਾਂਦੀ।